ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਫਾਰਮ ਟਰੈਕ ਦੇ ਕੋਲ ਤੇ ਲੱਗਿਆ ਗੇਅਰ ਫਿੱਟ ਕਰਨ ਮਿੱਤਰੋ ਆਪਾਂ ਟਰੈਕਟਰ ਦਾ। ਤੇ ਬਣੇ ਰਹੋ ਬਲੌਗ ਦੇ ਨਾਲ, ਸਾਰਾ ਬਲੌਗ ਦਿਖਾ ਲਾਂਗੇ ਫਿਟਿੰਗ ਹੁੰਦੀ, ਠੀਕ ਹੈ ਜੀ। ਤੇ ਲੱਗਿਆ ਧੋਣ ਆਪਾਂ ਤੇ ਲਾਤਾ ਸਰਵਿਟੇਸ਼ਨ ਪਿੱਛੇ ਮਿੱਤਰਾਂ ਨੇ, ਤੇ ਹੁਣ ਕਰੀ ਆਪਾਂ ਧਵਾਈ ਇਹਦੀ। ਤੇ ਲੱਗੇ ਆ ਧੋਣ ਗੇਅਰ ਬਾਕਸ ਤੇ ਚੰਗੀ ਤਰ੍ਹਾਂ ਰਗੜਾਈ ਕਰਤੀ ਐ ਪੇਂਟਰ ਨੇ, ਸਫਾਈ ਸਫਾਈ ਕਰੀ ਜਾਂਦਾ, ਖਿੱਚੀ ਜਾਂਦਾ ਕੰਮ। ਅੱਜ ਮਿੱਤਰੋ ਆ ਨਹੀਂ ਉਹ, ਤੇ ਅੱਜ ਆਪਣਾ ਕੰਮ ਚੱਲੂਗਾ ਇੱਥੇ।
ਤੁਹਾਡੇ ਵਾਲਾ ਆ ਲਿਆ ਹੋਰ ਆਹੋ, ਉਹ ਬਾਹਰਲੀ ਆ, ਉਹ ਉਧਰ ਦੇਸੀ ਆ, ਦੇਸੀ ਦਾ ਤੇ ਬਾਹਰਲੇ ਦਾ ਫਰਕ ਹੁੰਦਾ ਹੀ ਆ।
ਤੇ ਚਲੋ ਪਾਵਰ ਆਣਾ ਚੱਕ ਕੇ ਲੈ ਚੱਲਦੇ ਆਪਾਂ। ਹੋ ਗਿਆ ਜੀ ਕੰਮ ਰੈਡੀ?
ਨਹੀਂ ਬਤਾ ਲੈਣੀ ਹੁਣ ਤੁਹਾਡੇ ਨਾਲ।
ਤੇ ਆ ਵੀ ਪਿਆ ਜਗਾੜ ਦਾ ਧੋਣ ਦਾ, ਆਹ ਮੈਨੂੰ ਬਹੁਤ ਵਧੀਆ ਪਸੰਦ ਆ, ਆਹ ਚੀਜ਼ ਮੈਨੂੰ ਬਹੁਤ ਪਸੰਦ ਆ ਮਿੱਤਰੋ। ਤੇ ਇੱਕ ਉਹ ਪਿਆ ਚਾਲੇ ਦੇ ਕੋਲ ਮੋਟਰ ਵਾਲਾ, ਦਿਖਾ ਦਿੰਦਾ ਕੋਲ ਜਾ ਕੇ ਤੁਹਾਨੂੰ। ਇੱਕ ਆ ਵੀ ਰੱਖਿਆ ਭਰਾ ਨੇ ਜਗਾੜ, ਪੂਰੇ ਫਿੱਟ ਕਰਕੇ ਰੱਖੇ ਆ ਉਸਤਾਦ ਜੀ। ਲਓ ਵੀ ਮਿੱਤਰੋ, ਪਾਣੀ ਮਾਰੀ ਜਾਂਦੇ ਆ, ਡੀਜ਼ਲ ਮਾਰਤਾ ਤੇ ਡੀਜ਼ਲ ਮਾਰ ਕੇ ਤੇ ਲੱਪੇ ਪਾਣੀ ਮਾਰਨ, ਐ ਚੰਗੀ ਤਰ੍ਹਾਂ ਧੋ ਸਵਾਰ ਕੇ ਤੇ ਚੰਡ ਕੱਢ ਕੇ ਤੇ ਫਿਰ ਟਿਕਾਉਣੇ ਸਮਾਨ ਉੱਧਰ। ਤੇ ਇਧਰੋਂ ਵੀ ਗੇਅਰ ਬਾਕਸ ਖੜਾ ਕੀਤਾ ਆਪਾਂ, ਇਹਨੂੰ ਡੀਜ਼ਲ ਨਾਲ ਚੰਗੀ ਤਰ੍ਹਾਂ ਚੰਡ ਕੱਢ ਕੇ ਤੇ ਪਾਣੀ ਮਾਰਦੇ ਆ। ਐ ਡੀਜ਼ਲ ਵੱਜਾ ਇਹ 'ਚ ਚੰਗੀ ਤਰ੍ਹਾਂ ਤੇ ਪਾਣੀ ਮਾਰ ਕੇ ਮਿੱਤਰੋ ਇੱਕ ਵਾਰੀ ਫੇਰ ਆਪਾਂ ਡੀਜ਼ਲ ਮਾਰਨ ਇਹਨੂੰ, ਡੀਜ਼ਲ ਮਾਰ ਕੇ ਗੇਅਰ ਐਨ ਚੰਗੀ ਚਮਕਾ ਕੇ ਤਾਂ ਫੇਰ ਆਪਾਂ ਚੱਕ ਕੇ ਟਰੈਕਟਰ ਕੋਲ ਜਾਣਾ। ਉਹ ਬੈਰਿੰਗ 'ਚ ਵੀ ਮਾਰੀ ਪਾਣੀ ਮੜਿਆ ਇੱਥੇ। ਤਾਂ ਮਿੱਤਰੋ ਚੱਬ ਕੱਢਣੇ ਪੈਂਦੇ ਆ ਗੰਦਗੀ ਦੇ, ਐਨ ਚੰਗੀ ਤਰ੍ਹਾਂ ਚੰਡ ਕੱਢ ਕੇ ਤੇ ਸਫਾਈਆਂ ਸਫੂਈਆਂ ਕਰਕੇ ਫੇਰ ਗੇਅਰ ਵੱਜਦੇ ਆ, ਠੀਕ ਹੈ ਜੀ। ਐਨ ਡੀਜ਼ਲ ਮਾਰਨਾ, ਡੀਜ਼ਲ ਮਾਰ ਕੇ ਫੇਰ ਪਾਣੀ ਮਾਰਨਾ, ਫੇਰ ਡੀਜ਼ਲ ਮਾਰ ਕੇ ਫੇਰ ਪਾਣੀ ਮਾਰਨਾ, ਜਿੰਨ ਤੱਕ ਐਨ ਪੂਰਾ ਘੈਂਟ ਨਾ ਕੰਮ ਹੋਵੇ, ਭਾਂਡਾ ਐਨ ਚਮਕੇ ਨਾ ਤੇ ਸਵਾਦ ਨਹੀਂ ਆਉਂਦਾ ਹੈਗਾ।
ਤੇ ਮਾਰਦੇ ਪਰ ਨੂੰ ਮਾਰਨਾ।
ਇੱਧਰ ਨੂੰ ਮਾਰੀ ਯਾਰ, ਇੱਧਰੋਂ ਸਮਾਨ ਤੇ ਨਾ ਪੈ ਜਾਵੇ ਤੇਲ ਜਿਹਾ। ਲੈ ਤਾਂ ਐਨ ਨਿਕਲਦਾ ਕਹਾਣੀ, ਹਰਾ ਹੀ ਹਰਾ ਹੋਈ ਜਾਂਦਾ ਵਿੱਚੋਂ ਵੀ। ਹਾਂ, ਲੈ ਤਾਂ ਆਹ ਚੀਜ਼ਾਂ ਬਹੁਤ ਖਰੀਆਂ ਲੱਗਦੀਆਂ ਮੈਨੂੰ ਯਾਰ, ਇਹ ਧੋਣ ਧੋਣ ਵੀ ਵਧੀਆ, ਨਾਲੇ ਪਾਣੀ ਘੱਟ। ਆਹ ਵੀ ਪਾਣੀ ਨਾਲ ਭਰਿਆ ਪਿਆ, ਕਿਉਂਕਿ ਯਾਰ ਜ਼ਿਮੀਂਦਾਰਾਂ ਕੋਲ ਤਾਂ ਤਕਰੀਬਨ ਸਾਰਿਆਂ ਤੋਂ ਹੀ ਹੁਣ ਹੈਗੇ ਆਹ ਚੀਜ਼ਾਂ। ਹੁਣ ਮਿਸਤਰੀਆਂ ਨੂੰ ਖੇਚਲ ਨਹੀਂ ਕਰਨੀ ਪੈਂਦੀ, ਸਾਨੂੰ ਤਾਂ ਖੇਚਲ ਕਰਨੀ ਪੈਂਦੀ ਨਹੀਂ, ਕਿਉਂਕਿ ਹਰੇਕ ਦੇ ਘਰ ਆਹ ਚੀਜ਼ਾਂ ਹੁੰਦੀਆਂ ਹੀ ਆ। ਨਾ ਹੋਵੇ ਤਾਂ ਚੜ੍ਹਦਾ ਹੁੰਦਾ ਹੀ ਆ ਹਰੇਕ ਦੇ ਖੂਹ ਦੇ ਉੱਤੇ, ਠੀਕ ਆ ਜੀ, ਤੇ ਉੱਥੇ ਪਾਣੀ ਚੱਲਦਾ। ਪਾਣੀ ਤਾਂ ਮਾਰਨਾ ਹੀ ਮਾਰਨਾ, ਇਹ ਥੋੜ੍ਹਾ ਵੀ ਡੀਜ਼ਲ ਮਾਰ ਕੇ ਕੱਪੜਾ ਮਾਰ ਦਿੰਦਾ, ਡੀਜ਼ਲ ਮਾਰ ਕੇ ਪਾਣੀ ਮਾਰਨਾ ਆਪਾਂ ਮਿੱਤਰੋ ਇਹਨੂੰ। ਲਓ ਵੀ ਮਿੱਤਰੋ, ਅੰਕਲ ਸਾਨੂੰ ਕਹੀ ਜਾਂਦੇ, ਕਹਿੰਦੇ ਮਾਂਜੀ ਜਾਂਦੇ ਆ ਭਾਂਡੇ ਵਾਂਗੂ। ਕਹਿੰਦਾ ਅੰਕਲ, ਕਹਿੰਦਾ ਅੰਕਲ ਦੀ ਕਹਾਵਤ ਆ ਵੀ, ਅੰਕਲ ਕਹਿੰਦਾ ਵੀ ਜਿੱਥੇ ਸਫਾਈ ਉੱਥੇ ਖੁਦਾਈ। ਕਿਉਂ ਅੰਕਲ, ਹੈਨਾ?
ਬਿਲਕੁਲ।
ਅੰਕਲ ਜੀ ਇਹ ਸਾਡੇ ਭਾਜੀ ਆਪਣੇ ਅੰਕਲ ਡਰਾਈਵਰ ਆ ਬੱਸਾਂ ਦੇ, ਟਰੱਕਾਂ ਦੇ, ਠੀਕ ਹੈ ਜੀ। ਤੇ ਯਾਰ ਪੂਰੀ ਘੈਂਟ ਕੰਮ ਕਰਦੇ ਆ, ਤੇ ਨਾਲੇ ਜਦੋਂ ਅਸੀਂ ਕੰਮ ਵੀ ਕਰਦੇ ਆ, ਸਾਨੂੰ ਕਹਿੰਦੇ ਤੁਹਾਡੀ ਸਫਾਈ ਬਹੁਤ ਜ਼ਿਆਦਾ ਆ, ਬਹੁਤ ਰੀਝਾਂ ਨਾਲ ਕੰਮ ਕਰਦੇ ਆ। ਮੈਂ ਕਿਹਾ ਵੀ ਅੰਕਲ ਤੁਹਾਡੇ ਸਾਹਮਣੇ ਹੀ ਆ।
ਯਾਰ ਜੇ ਸਫਾਈ ਨਹੀਂ ਕਰਨੀ ਉਹ ਡਰਾਈਵਰ ਤਾਂ ਮਿਸਤਰੀ ਕਾਹਦਾ?
ਹਾਂ ਬਿਲਕੁਲ ਅੰਕਲ ਜੀ, ਹਾਂ ਸਹੀ ਗੱਲ ਹੈ, ਸਹੀ ਗੱਲ ਹੈ।
ਸਹੀ ਮੈਨੇ ਤੇ ਮੈਂ ਇਹ ਕਹਿੰਦਾ ਹੁੰਦਾ।
ਵੈਸੇ ਤਾਂ ਇਹ ਕੰਮ ਕਰਨਾ, ਸਫਾਈ ਦਾ ਕੰਮ ਕਰਨਾ।
ਕਿਉਂਕਿ ਅੰਕਲ ਸਫਾਈ ਆ, ਤੇਲ ਨਵਾਂ ਪਾਉਣਾ ਵਿੱਚ ਆਪਾਂ ਦੇ।
ਮੈਂ ਡੇਢ ਮਹੀਨਾ ਜ਼ਿਆਦਾ ਮੈਂ ਨਾ ਮਾਲਕੀ ਕਰਨ ਲੱਗਾ, ਡੇਢ ਮਹੀਨਾ ਕਿਲੇ 'ਚ ਗੱਡੀ ਚਲਾਈ।
ਹਾਂ
ਮੈਨੂੰ ਪ੍ਰਿੰਸੀਪਲ ਕਹਿੰਦੀ ਉੱਥੇ ਗੱਡੀਆਂ ਹੈਗੀਆਂ ਦਸ, ਕਹਿੰਦੀ ਭਾਜੀ ਤੁਹਾਨੂੰ ਅਸੀਂ ਸਾਰਿਆਂ 'ਚੋਂ ਸਿਆਣੇ ਗਿਣਦੇ ਹਾਂ, ਪਰ ਤੁਹਾਡੀ ਗੱਡੀ ਜਿੰਨੀ ਸਾਫ਼ ਨਹੀਂ ਕੋਈ।
ਹਾਂ ਹਾਂ
ਮੈਂ ਕਿਹਾ ਮੈਡਮ ਮੈਂ ਸਾਰੀ ਉਮਰ ਮਾਲਕੀ ਕੀਤੀ ਆ, ਮੈਂ ਗੰਦੀ ਗੱਡੀ ਨਹੀਂ ਰੱਖਦਾ।
ਬਿਲਕੁਲ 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 ਅੰਕਲ ਜੀ, ਉਹੀ ਤਾਂ ਗੱਲ ਹੈ ਨਾ।
ਇਹ ਮੇਰੀ ਦਾੜੀ 'ਚ ਮਿੱਟੀ ਪੈਣੀ ਪਹਿਲੋਂ ਔੜ ਔੜ।
ਅੰਕਲ ਮੈਂ ਆਦਾ ਆ, ਮੇਰੀ ਸੋਚਣੀ ਵਿੱਚ ਤਾਂ ਇਹੀ ਆ, ਮੈਂ ਅੰਦਾਜ਼ਾ ਲਾਉਂਦਾ ਜੇ ਨਾ ਬੰਦਾ ਸਾਫ ਸੁਥਰਾ, ਉਹਦੀ ਮਸ਼ੀਨਰੀ ਵੀ ਸਾਫ ਸੁਥਰੀ ਹੁੰਦੀ ਆ। ਜੇ ਸਾਡੇ ਵਰਗਾ ਨਰਕੀ ਹੁੰਦਾ ਤਾਂ ਭੈਣ ਚੋ ਮਸ਼ੀਨਰੀ ਵੀ ਨਰਕੀ ਹੁੰਦੀ ਆ।
ਮੈਂ ਤੈਨੂੰ ਆਪਦੀ ਗੱਡੀ ਦੀ ਗੱਲ ਦੱਸਦਾ, ਮੈਂ ਦਸ ਸਾਲ ਪੂਰੀ ਚਲਾ ਕੇ ਵੇਚੀ ਆ।
ਕਿਉਂ ਜੀ? ਹਾਂ ਹਾਂ ਹਾਂ
ਮੈਂ ਉਹਦੀ ਕਲੱਚ ਦੀ ਦੂਜੇ ਰੇਸ ਦੀ ਤਾਰੇ ਪਵਾਈ ਆ ਜਾਂ ਕਲੱਚ ਦੀ ਸਿਲੰਡਰੀ ਉਹ ਨਹੀਂ ਕਰਾਇਆ।
ਲੈ ਤਾਂ ਲੈ ਤਾਂ ਲੈ ਏਦਾਂ ਹੁੰਦੀਆਂ ਮਿੱਤਰੋ।
ਮੇਰੇ ਨਾਲ ਦੇ ਨੇ ਪੰਜ ਪੰਜ ਵਜੇ ਦੀ ਕਲੱਚ ਪਲੇਟਾਂ ਪਵਾ ਲਈਆਂ, ਤੇਰਾਂ ਮਾਡਲ ਇਕੱਠੀਆਂ ਹੀ ਆ ਉੱਥੇ।
ਲੈ ਤਾਂ ਬਿਲਕੁਲ ਬਿਲਕੁਲ ਅੰਕਲ, ਉਹੀ ਤਾਂ ਗੱਲ ਹੈ।
ਯਾਰ ਜੇ ਆਪਾਂ ਉਹਨੂੰ ਸੋਝਣਾ ਹੀ ਨਹੀਂ ਤਾਂ ਫਿਰ ਸਾਨੂੰ ਉੱਦਾਂ ਕਰਨਾ ਹੀ ਸਾਥ ਦੇ।
ਹਾਂ ਬਿਲਕੁਲ। ਲੈ ਸੱਜਣੋ ਮਿੱਤਰੋ, ਕਰੋ ਚੈੱਕ, ਜੇ ਕਮੀ ਪੇਸ਼ੀ ਹੈਗੀ ਤਾਂ ਮਿੱਤਰੋ ਦੱਸ ਦੋ, ਆਪਾਂ ਫੇਰ ਚੱਬ ਕੱਢ ਦੇਣੇ ਫੜ ਕੇ ਆਪਾਂ ਇਹਦੇ, ਠੀਕ ਹੈ। ਐਨ ਤਸੱਲੀ ਕਰਾਉਣੀ ਆ, ਸਫਾਈ ਆ ਮਿੱਤਰੋ, ਜ਼ਿਆਦਾ ਸਫਾਈ ਚੱਲਦੀ ਹੁੰਦੀ ਆ। ਐਨ ਕਚਰਾ ਕੁਚਰਾ ਨਾ ਬੈਰਿੰਗ ਦੇ ਨਾਲ ਹੋਵੇ। ਆਪਾਂ ਐਨ ਦੇਖੋ ਚੰਡ ਕੱਢਤਾ, ਹੁਣ ਨਿਕਲਦੀ ਨਹੀਂ ਹੁੰਦੀ ਸਾਫ। ਇੱਕ ਵਾਰੀ ਫੇਰ ਇਹਨੂੰ ਕਰਦੇ ਆ ਸਫਾਈ, ਧੋਂਦੇ ਆ ਮਾਂ ਤੇ ਪਾਣੀ ਮਾੜਾ ਮਾੜਾ ਚੱਕ ਵੇ। ਐਨ ਕਰਤੀਆਂ ਸੈੱਟ ਘੋੜੀਆਂ ਤੇ ਲੱਗੇ ਹੁਣ ਆਪਾਂ ਗੇਅਰ ਬਾਕਸ ਲਿਆਉਣ, ਤੇ ਐਨ ਪਾ ਲਏ ਆਪਾਂ ਦੂਜੇ ਬੋਲਟ, ਤੇ ਉਧਰ ਵੀ ਪੈ ਗਈਆਂ ਰਾੜਾਂ। ਤੇ ਮਤਲਬ ਲੈ ਚੱਲੀਏ ਟਰੈਕਟਰ ਦੇ ਕੋਲ ਗੇਅਰ ਬਾਕਸ। ਚਲੋ ਜੀ, ਕੋਈ ਚੱਕ ਲਿਆਂਦਾ ਗੇਅਰ ਬਾਕਸ, ਖੜਾ ਕਰ ਲਿਆ ਤੇ ਹੁਣ ਬਲੋਰ ਮਾਰ ਦਈਏ। ਆ ਮਾਰ
ਮੈਂ ਦੇ ਰੁਪਈਏ ਦੀ ਮੈਂ ਨਹੀਂ
ਓ ਯਾਰ ਮੇਰੀ ਗੱਲ ਸੁਣ, ਆਪਣੇ ਟਰੈਕਟਰ ਜ਼ੋਰ ਤਾਂ ਨਾ ਘੱਟ ਲਾਊ ਹੁਣ।
ਚੁੱਕੋ।
ਭਾਰ ਘੱਟ ਜੂ। ਨਹੀਂ ਨਹੀਂ ਆ ਯਾਰ, ਫੋੜ ਛੱਤੀ ਸੌ ਦੇ ਆ।
ਅੱਛਾ ਹਾਂ ਤਾਂ ਲਓ ਵੀ ਮਿੱਤਰੋ, ਭਰਾ ਦਾ ਇਹ ਕਹਿਣਾ ਆ ਵੀ ਇਹ ਹੈਗੀ ਆ ਫੋਰਡ ਛੱਤੀ ਸੌ ਦੀ ਆ ਜੈਨ ਕੱਟ, ਵੀ ਸਾਡਾ ਟਰੈਕਟਰ ਜ਼ੋਰ ਤਾਂ ਨਾ ਘਟਾ ਦੂੰਗਾ।
ਏਦਾਂ ਤੂੰ ਕਹ ਮਾਲਕ ਬਹੁਤ ਆ ਏਦਾਂ ਤੇ
ਦੇਖਦੇ ਆ ਪਾ ਕੇ ਕੀ ਪਤਾ ਘੱਟ ਨਾ ਮਾਰ ਲਾ ਪਵੇ।
ਨਹੀਂ ਯਾਰ ਤੇਰੇ ਤੇ
ਮਿੱਤਰੋ ਜੈਨ ਕੱਟ ਭਰਾ ਤੋਂ ਓਰੀਜਨਲ ਮੰਗਵਾਈ ਸੀ ਤੇ ਆਹ ਦਿੱਤੀ ਕੰਪਨੀ ਵਾਲਿਆਂ ਨੇ, ਕਹਿੰਦਾ ਓਰੀਜਨਲ ਹੈ ਨਹੀਂ ਕੱਟ ਉਹਨਾਂ ਤੋਂ, ਤੇ ਆਪਾਂ ਤਾਂ ਓਰੀਜਨਲ ਹੀ ਪਾ ਕੇ ਜ਼ਿਆਦਾ ਖੁਸ਼ ਹਾਂ। ਪਰ ਪਰ ਇਹ ਵੀ ਕੰਪਨੀ ਵਧੀਆ ਹੀ ਆ। ਇਹ ਓਕੇ ਰਿਪੋਰਟ ਯੈਸ ਆ।
ਪੂਰਾ ਤਕਰੀਬਨ ਉਹਦੇ ਆਈਆਂ ਲੱਦ ਕੇ ਤੇ
ਜਿਹੜੀ ਕਾਲੇ ਨਹੀਂ ਯਾਦ ਆ।
ਇਹਨੂੰ ਇਹਨੂੰ ਪ੍ਰਾਈਮਰ ਮਰਾ ਲਈ ਬੱਚਾ, ਜਗਾਲ ਜਿਹਾ ਮਿੱਤਰੋ ਲੱਗਾ ਆ, ਤਾਂ ਨਹੀਂ ਰਹਿੰਦਾ ਗਾ। ਲੋ ਜਨਾਬ ਜੀ, ਸਮਾਨ ਤਾਂ ਲਿਆ ਕੇ ਪਹਿਲੇ ਭਾਈ ਨੇ ਐਡਵਾਂਸ ਰੱਖਿਆ ਸੀਗਾ, ਜੋ ਸਮਾਨ ਲਿਖਾ ਸੀ ਉਹ ਲੈ ਗਿਆ ਸੀਗਾ।
ਦੇ ਵੀ ਤੇਰੇ
ਤੇ ਆਹ ਪਿਆ ਸਮਾਨ ਤੇ ਰੀਜਨਲ ਕੋਕੇ ਹੈ ਕਿ ਨਹੀਂ, ਸਾਨੂੰ ਕਿ ਜੈਨ ਕੱਟ ਨਹੀਂ ਕੰਪਨੀ ਦੀ ਮਿਲੀ, ਤੇ ਚਲੋ ਬਿਲਾ ਲਓ ਵੀ ਟੌਪ ਦੀ ਜੈਨ ਕੱਟ ਆ।
ਜਾ ਮੈਂ ਦੇ ਦੇਵਾਂ, ਮੈਂ ਦੇ ਮੈਂ ਕੈਸ਼ ਦੇ,
ਤੇ ਆਪਾਂ ਸਮਾਨ ਮਿੱਤਰੋ ਇਦਾਂ ਦਾ ਪਾਈਦਾ ਵਿੱਚ ਇਹਦੇ, ਇਹਨੇ ਚੱਲਣਾ। ਓਕੇ ਜੀ,
ਮੈਂ ਦੇ ਦਿੰਦਾ।
ਨਹੀਂ, ਜੈਨ ਕੱਟ ਹੈਗੀ ਤਾਂ ਰੀਜਨਲ ਆ, ਉਦਾਂ ਕੰਪਨੀ ਦੀ ਨਹੀਂ।
ਹਾਂ ਠੀਕ ਨੇ।
ਚੱਲ ਮੈਂ ਤੇਰੀ ਦਾਦੀ ਨੂੰ ਫੜਾਉਣਾ।
ਗੋਲਡ ਤੋਂ ਪਲੈਨ ਲੈਂਦਾ।
ਤੇ ਗੋਲੀਆਂ ਸਪਰਿੰਗ ਸਾਰਾ ਹੀ ਆਇਆ ਆ।
ਆਹੋ।
ਚਲੋ ਕਰੀਏ ਫਿੱਟ ਇਹਨੂੰ। ਤੇ ਆ ਵੀ ਮਿੱਤਰੋ ਜੈਨ ਨਵਾਂ ਹੀ ਪਾਈ ਦਾ, ਨਹੀਂ ਤਾਂ ਤਕਰੀਬਨ ਕੱਟ ਕੇ ਪੈਂਦਾ ਹੁੰਦਾ ਜੈਨ। ਇੱਥੇ ਪਲੇਟ ਹੁੰਦੀ ਆ, ਉਹਨੂੰ ਕੱਟ ਕੇ ਪੈਂਦਾ। ਆਪਾਂ ਸਪੈਸ਼ਲ ਮੰਗਵਾ ਜਾਣਾ ਮੋਹਰਲੀ ਪਲੇਟ ਦਾ, ਪੀਟੀ ਵਾਲੀ ਦਾ ਚਾਰ ਛੇ। ਲੋ ਵੀ ਸਾਨੂੰ ਤਾਂ ਬੈਂਚ ਮਿਲ ਗਿਆ ਆ। ਆਹ ਹੈਗਾ ਜੱਟ ਸਾਹਿਬ ਦੇ ਕੰਮ ਇਦਾਂ ਦੇ, ਐ ਹਵਾ ਹਵਾ ਮਾਰ ਕੇ ਸਾਰਾ ਸਮਾਨ ਟਕਾ ਦੇਣਾ ਆਪਾਂ ਇੱਥੇ। ਭਾਈ ਬੋਰਾ ਚਾਹੀਦਾ, ਬੋਰਾ ਰੱਖਣਾ ਆਪਾਂ ਰੇੜੇ ਦੇ ਵਿੱਚ। ਰੇੜੇ ਬੋਰਾ ਰੱਖ ਕੇ ਨਾ ਹਵਾ ਮਰਾ ਕੇ ਵਿੱਚ ਸਾਰਾ ਸਮਾਨ ਧਰ ਦੇਣਾ, ਵੀ ਇੱਥੇ ਲਾਗੇ ਲਿਆਉਣਾ। ਲੈ ਤਾਂ ਇੱਥੇ ਬੋਰਿਆਂ ਦਾ ਘਾਟਾ ਆ। ਬੇਟਾ ਕਹਿੰਦਾ ਤੂੰ ਗੈਰਜ ਵਿੱਚ ਬੈਠਾ ਹੀ ਯਾਰ, ਲੈ ਕਿਹੜੀ ਗੱਲ ਕਰ ਤੂੰ, ਬੋਰੇ ਕਿੰਨੇ ਚਾਹੀਦੇ ਆ? ਹੈਂ, ਕਹਿੰਦਾ ਸਾਡੇ ਹੁਣ ਇਹਨਾਂ ਦਿਨਾਂ 'ਚ ਸਾਡੇ ਬੋਰੇ ਨਾ ਹੁਣ ਤਾਂ ਕਹਿੰਦਾ ਮਿਲਣਾ ਕੀ ਆ।
ਸਾਫ
ਆਹ ਦੇਖੋ ਮਿੱਤਰੋ ਬੋਰੇ ਹੈਂ।
ਇਹ ਤਾਂ ਤੇਰਾ ਮਗਲਾ ਤੇਲ ਆ, ਗੇਅਰ ਆਇਲ ਚਾਹੀਦਾ।
ਗੇਅਰ ਤਾਂ ਲੈਵਾਂਗੇ ਸੋਨਾਲੀਕਾ ਵਾਲਾ।
ਇਹ ਕਿਹੜਾ ਆ?
ਸੋਨਾਲੀਕਾ ਵਾਲਾ।
ਸੋਨਾਲੀਕਾ ਵਾਲਾ। ਲੋ ਵੀ ਪਹੁੰਚ ਗਏ ਆਪਾਂ, ਸਮਾਨ ਲੈ ਕੇ ਟਰੈਕਟਰ ਦਾ। ਤੇ ਮਿੱਤਰੋ ਬੈਰਿੰਗ ਵੀ ਨਵੇਂ ਲਿਆਂਦੇ ਪੰਜਾਹ ਤੇਰਾਂ ਉਣੰਜਾ ਤੀਹ ਦੋ ਸੌ ਪੰਜ, ਤੇ ਬਾਕੀ ਦਾ ਸਮਾਨ ਆਪਾਂ ਕੱਲ੍ਹ ਲਿਆਂਦਾ ਸੀ, ਸਮਾਨ ਆਪਣਾ ਥੁੜ ਗਿਆ ਸੀ। ਆ ਟੈਂਕੀ ਵਾਲੀ ਟੈਂਕੀ ਦਾ ਆਪਣਾ ਥੋੜਾ ਜੈਨ ਉਹ ਉੱਥਲਾ ਹੰਡੀ ਵਾਲਾ, ਤੇ ਇੱਕ ਆਪਾਂ ਮੇਨ ਵੀ ਜੈਨ ਲਿਆਂਦਾ ਵੱਡਾ, ਉਹ ਘੇਰੇ ਵਾਲਾ, ਕਲੱਚ ਘੇਰੇ ਵਾਲਾ, ਉਹ ਵੀ ਜੈਨ ਨਵਾਂ ਪਾਵਾਂਗੇ। ਤੇ ਸੀਲਾਂ ਸੁਲਾਂ ਫਿੱਟ ਕਰ ਲਈਏ ਮਿੱਤਰੋ, ਸੀਲ ਪਾਉਂਦੇ ਹਨ, ਉਦੋਂ ਬਾਅਦ ਸ਼ਾਫਟਾਂ ਫਿੱਟ ਕਰਦੇ ਹਾਂ। ਲਓ ਵੀ ਸੀਲ ਕਰਤੀ ਫਿੱਟ ਆਪਾਂ। ਅੰਦਰ ਮਿੱਤਰੋ ਨਮ ਦਾ ਰੱਖਿਆ, ਠੀਕ ਹੈ ਜੀ। ਨਮ ਦਾ ਤਾਂ ਪਾਈਦਾ ਜੇ ਸੀਲ ਮਾੜੀ ਮੋਟੀ ਸਲਾਬ ਛੱਡੇ ਨਾ, ਨਮ ਦਾ ਚੂਸ ਲੈਂਦਾ ਤੇਲ ਨੂੰ ਤੇ ਗਾਂਹ ਨਹੀਂ ਜਾਂਦਾ ਹੈਗਾ ਕਲੱਚ ਪਲੇਟਾਂ ਨੂੰ। ਤੇ ਹਲਕੀ ਹਲਕੀ ਅੰਦਰ ਮਾੜੀ ਮਾੜੀ ਟੂਬ ਲਾ ਦਿਆ ਕਰੋ, ਉਹਦੇ ਕਾਰਨ ਨਾ ਫਿਰ ਰਬੜ ਬਣ ਜਾਂਦੀ ਆ। ਕਈ ਵਾਰੀ ਨਾ ਮਿਸਤਰੀ ਭਰਾ ਪੱਟਦੇ ਆ ਪੇਗਾ ਲਾ ਕੇ ਤੇ ਇੱਥੇ ਟੱਕ ਪੈ ਜਾਂਦੇ ਆ। ਸੀਲ ਨਵੀਂ ਪਾਈ ਜਾਂਦੇ ਹੁੰਦੇ ਆ, ਟੱਕ ਹੋਣ ਦੇ ਕਾਰਨ ਨਾ ਸੀਲ ਲੀਕ ਕਰਨੋਂ ਨਹੀਂ ਹਟਦੀ ਹੈਗੀ। ਤੇ ਮੇਰਾ ਭਰਾ ਇੱਥੇ ਮਾੜਾ ਸਾਈਡ ਤੇ ਨਾ ਤੇ ਮਾੜੀ ਮਾੜੀ ਟੂਬ ਲਾ ਕੇ ਤੇ ਸੀਲ ਠੋਕ ਦਿਆ ਕਰੋ। ਐਨ ਓਕੇ ਰਿਪੋਰਟਾਂ। ਲਓ ਵੀ ਕਰੋ ਚੈੱਕ, ਐਨ ਠੱਗ ਗਏ ਆ ਸੀਲ। ਤੇ ਉਹ ਮਿੱਤਰੋ ਨਮ ਦਾ ਪਾ ਸੀਲ ਦੇ ਥੱਲੇ ਤੇਲ ਦਾ ਸਲਾਬ ਬਣਾ ਜਾਊਗਾ ਇੱਧਰ ਚ ਆਹ ਮਗੋਰੀ ਥਾਣੀ ਸੁੱਕਾ ਹੀ ਰਹੂ ਮੂਹਰਿਓਂ। ਇਹਨੂੰ ਓਕੇ। ਚਲੋ ਹੋ ਗਿਆ ਫਿੱਟ ਇਹ ਤਾਂ। ਥੋੜ੍ਹਾ ਜਿਹਾ ਹੋਰ ਸਮਾਨ ਇਹ ਹੋ ਗਿਆ ਮਿੱਤਰੋ ਫਿੱਟ। ਤੇ ਹੁਣ ਆਪਾਂ ਇੱਕ ਯਾਰ ਬਾਸ਼ਾ ਨਹੀਂ ਲੱਭ ਰਹੀ ਆਹ ਚੀਜ਼ ਦੀ, ਸ਼ਾਫਟ ਦੀ, ਤੀਹ ਦੋ ਸੌ ਪੰਜ ਵਾਲੀ ਸ਼ਾਫਟ ਦੀ। ਉਹ ਜਿਹੜਾ ਥ੍ਰੀ ਸਪੀਡ ਟਰੈਕਟਰ ਮਿੱਤਰੋ ਕਰਾ ਸੀ ਨਾ ਭਾਈ ਨੇ, ਆਹ ਬਹੁਤ ਮੋਟੀ ਆ, ਠੀਕ ਹੈ ਜੀ। ਤੇ ਆਹ ਹੈਗਾ ਰੀਜਨਲ, ਉਹ ਜੁਗਾੜ ਬਾਜੂ ਕੀਤਾ ਆ। ਇਹ 'ਤੇ ਬਾਸ਼ਲ ਪੈਣੀ ਮੋਟੀ ਸਾਰੀ, ਉਹ ਉੱਥੇ ਹੈ ਨਹੀਂ ਸੈਂ ਉਹ ਬਾਸ਼ਲ ਪੈਣ ਵਾਲਾ, ਉਹ ਪੂਰਾ ਹੀ ਪੂਰਾ ਸੇਮ ਆ, ਪੂਰਾ ਪੂਰਾ ਸੇਮ ਆ ਮਿੱਤਰੋ। ਤੇ ਇਹ ਹੈਗੀ ਵੀ ਇਹਦੇ ਨਾਲ ਉੱਚੀ ਆ, ਆਹ ਨੀਵੀਂ ਆ, ਉਹ ਉੱਚੀ ਆ। ਇਹ 'ਚ ਪਾਉਣੀ ਬਾਸ਼ਲ, ਬਾਸ਼ਲ ਪਾ ਕੇ ਤੇ ਫੇਰ ਸੈਟਿੰਗ ਹੋਣੀ ਇਹਦੀ। ਤੇ ਲਿਆਉਂਦੇ ਆ ਜਾ ਕੇ ਸਪੇਅਰ ਪਾਰਟ ਤੋਂ ਜਾ ਕੇ। ਜੁਗਾੜ ਬਾਜੀ ਵਿੱਚ ਤਾਂ ਮਿੱਤਰੋ ਬਹੁਤ ਰੀਜਨਲ ਸਮਾਨ ਕੱਢ ਦਿੰਦੇ ਆ। ਤੇ ਹੁਣ ਚਲੋ ਸੈਟਿੰਗ ਤਾਂ ਕਰਨੀ ਹੀ ਹੁਣ ਆਪਾਂ, ਜੋ ਓਰੀਜਨਲ ਹੈਗਾ ਉਹੀ ਕਰਦੇ, ਜੋ ਓਰੀਜਨਲ ਹੈਗਾ ਆਪਾਂ ਉਹੀ ਦਿਖਾ ਲੈਣਾ। ਤੇ ਇਹ ਥ੍ਰੀ ਸਪੀਡ ਦੀ ਕਿੱਟ ਮਿੱਤਰੋ ਵਿਕਾਊ ਆ ਟਰੈਕਟਰ ਦੀ, ਐਨ ਵਧੀਆ ਘੈਂਟ ਆ, ਕੋਈ ਚੱਕਰ ਨਹੀਂ ਹੈਗਾ। ਆ ਤੁਹਾਨੂੰ ਦਿਖਾ ਦਿੰਦਾ ਸ਼ਾਫਟ ਇਹਦੀ, ਆ ਥ੍ਰੀ ਸਪੀਡ ਵਾਲੀ ਪਈ ਸ਼ਾਫਟ, ਕੋਈ ਦਾਗ ਨਹੀਂ, ਬੇਦਾਗ ਆ, ਦੇਖੋ ਐਨ ਸਾਫ਼ ਪਈ ਆ। ਉਹ ਮੁੰਡੇ ਨੇ ਉਹਦੀ ਲਾਤੀ ਕਿੱਟ, ਕਹਿੰਦਾ ਮੈਂ ਲਾਉਣੀ ਨਹੀਂ। ਟਰੈਕਟਰ ਮਿੱਤਰੋ ਜਿੱਡਾ ਚੱਲਦਾ ਇਹ ਕਿੱਟ ਲਾਉਣ ਨਾਲ। ਤੇ ਨੰਬਰ ਦੋ ਸੋਨਾਲੀਕਾ ਭਰਾ ਨਹੀਂ ਲੈਂਦਾ ਆ, ਉਹ ਕਰੀ ਜਾਂਦਾ ਕੰਮ ਸੁਪਰ ਸੀਡਰ ਦਾ, ਕਹਿੰਦਾ ਰੀਜਨਲ ਰੱਖਣਾ, ਰੰਗ ਵੀ ਤਾਈਆਂ ਕਰਾਉਂਦਾ ਇਹ। ਮਿੱਤਰੋ ਬੈਰਿੰਗ ਵੀ ਐਨ ਬੀ ਸੀ ਦੇ ਤਾਂ ਗਰੀਸਾਂ ਵੀ ਐਨ ਬੀ ਸੀ ਦੀਆਂ ਵਰਤੀ ਦੀਆਂ ਆਪਾਂ।
ਪਲੇਟ ਨੂੰ ਟਿਊਬ ਲਾ ਕੇ ਤੇ ਲੱਗੇ ਜੈਲ ਲਾਉਣ। ਕਰੋ ਚੈੱਕ, ਤੁਹਾਨੂੰ ਸਭ ਕੁਝ ਦਿਖਾਈ ਜਾਣਾ, ਠੀਕ ਹੈ। ਇਦਾਂ ਕੰਮ ਹੁੰਦਾ, ਨਜ਼ਾਰੇ ਲੁੱਟੋ ਬਸ ਬਹਿ ਕੇ ਰਜਾਈਆਂ ਦੇ ਵਿੱਚ ਤੁਸੀਂ ਰਾਤ ਨੂੰ ਜਾਂ ਸਵੇਰ ਨੂੰ, ਜਿਹੜੇ ਸਾਡੇ ਵਰਗੇ ਉੱਠਦੇ ਨਹੀਂ ਸਵੇਰ ਨੂੰ, ਛੇਤੀ ਲੇਟ ਉੱਠਦੇ ਆ। ਡਬਲ ਕਲੱਚ ਵਾਲੀ, ਇਹਦਾ ਮੂੰਹ ਇੱਧਰ ਨੂੰ ਹੁੰਦਾ, ਮੂੰਹ ਨੂੰ ਇਹ 'ਚ ਲੋਕ ਪਿਆ ਹੁੰਦਾ। ਓਕੇ, ਅੱਛਾ ਲਓ ਵੀ ਦੋ ਮਿੰਟ ਵੇਟ ਕਰਿਓ, ਆਪਾਂ ਕਹਾ ਦਈਏ ਪਲੇਟ ਹੁਣ। ਹੁਣ ਚੱਲੀਏ ਮੇਰੇ ਕਲੱਚ ਲਾਉਣ, ਠੀਕ ਹੈ ਜੀ। ਤੇ ਆ ਹੁਣ ਸੀਲਾਂ ਪਾਵਾਂਗੇ ਨਵੀਆਂ ਰੀਜਨਲ ਕੰਪਨੀ ਦੀਆਂ, ਤੇ ਇਹ ਹੈਗੀ ਆ ਸੈਂਤੀ ਅਠੱਤੀ ਪਝੱਤਰ। ਓਕੇ ਜੀ। ਜਿਹੜੀਆਂ ਮਿੱਤਰੋ ਰੀਜਨਲ ਕੰਪਨੀ ਦੀਆਂ ਨਾ ਸੀਲਾਂ ਹੁੰਦੀਆਂ, ਉਹਦੇ ਵਿੱਚ ਨੀਲੇ ਕਲਰ ਦੀਆਂ ਹੁੰਦੀਆਂ, ਤੁਹਾਨੂੰ ਦਿਖਾ ਦਿੰਦੇ ਆ। ਆਹ ਦੀ ਸੀਲ, ਆਹ ਸੀਲ ਆ, ਇਹ ਬਲੂ ਕਲਰ ਦੀਆਂ ਹੁੰਦੀਆਂ, ਇਹ ਨਹੀਂ ਲੀਕਿੰਗ ਹੋਣ ਦਿੰਦੀਆਂ ਕਿਸੇ ਪਾਸੇ ਵੀ। ਆਹ ਵੀ ਪਾਉਣੀ ਆ ਮਿੱਤਰੋ, ਇਹਦਾ ਡਬਲ ਪਾਈ ਦੀ ਆ, ਕਈ ਭਰਾ ਸਿੰਗਲ ਪਾ ਦਿੰਦੇ ਆ। ਡਬਲ ਇਦਾਂ ਹੁੰਦੀ ਆ, ਐ ਯੱਕ ਵੱਜਦਾ ਪੂਰਾ, ਕਿਉਂਕਿ ਡਬਲ ਪਾਉਣ ਦੀ ਆਪਸ਼ਨ ਹੈਗੀ ਬੱਚੇ ਦੇ। ਇਹ ਹੋ ਲਿਆ। ਕਲੱਚ ਲੰਬੀ ਚੱਲੀ ਆ ਗੇਅਰ ਬਾਕਸ ਦੇ ਅੰਦਰ। ਉਹ ਮਿੱਤਰ ਜਿਹੜਾ ਛੇਕ ਹੁੰਦਾ ਨਾ, ਥੱਲੇ ਕਰਨਾ ਪੈਂਦਾ ਇਹ ਇੱਥੇ। ਓਕੇ ਆ, ਚਲੋ ਸੀਲਾਂ ਵੀ ਹੋ ਗਈਆਂ ਫਿੱਟ, ਤੇ ਹੁਣ ਇਹ ਘੇਰਾ ਚੇਂਜ ਲਾਈਏ। ਆਪਾਂ ਫਿੱਟ ਕਰ ਦੇਣੀ ਹੋ ਗਈ ਓਕੇ ਰਿਪੋਰਟਾਂ ਆ ਮਿੱਤਰੋ। ਤੇਲ ਤੂਲ ਨਹੀਂ ਹੈਗਾ, ਐਵੇਂ ਨਾ ਦੇਖੀ ਚੱਲਿਓ। ਇਹ ਜਗਾਲ ਜਿਹਾ ਲੱਗਾ, ਪਤਾ ਨਹੀਂ ਕਿਹੜੀ ਚੀਜ਼ ਆ ਨਾ, ਜਗਾਲ ਜਿਹਾ ਲੱਗਾ, ਐਨ ਸਾਫ ਆ, ਝੰਡ ਕੱਢਿਆ ਹੋਇਆ। ਹਾਂਜੀ, ਐਵੇਂ ਕੂਚਾ ਕਾਚੀ ਕਰ ਕਰਕੇ ਚੰਗੀ ਤਰ੍ਹਾਂ।
ਲੈ ਵੀ ਕੱਸਦੀ ਆ ਹੁਣ ਨਟ। ਤੇ ਮਿੱਤਰੋ, ਜਿਹੜੇ ਚਾਰ ਬੋਲਟ ਆ, ਇਹਨਾਂ ਸਾਈਜ਼ ਛੋਟਾ ਹੁੰਦਾ, ਇਹ ਇਸ ਪਲੇਟ ਦੇ ਆ। ਓਕੇ ਜੀ, ਜਦੋਂ ਇਹਦੀ ਪੀਡੀ ਸ਼ਾਫਟ ਗਾਂਹ ਆ ਗਈ, ਬੋਲਟ ਕੱਸ ਕੇ ਤੇ ਫੇਰ ਇਹ ਬੋਲਟ ਇੱਥੇ ਕੰਮ ਆਉਣੇ ਆਪਣੇ। ਓਕੇ ਜੀ, ਤੇ ਨਟ ਕੱਸ ਦਈਏ। ਜਦੋਂ ਮੈਂ ਤਾਂ ਥ੍ਰੀ ਸਪੀਡ ਕੀਤਾ ਟਰੈਕਟਰ ਨਾ, ਆ ਬਾਸ਼ਲ ਭਰਾ ਨੇ ਕਿਤੇ ਰੱਖਤੀ, ਲੱਭੀ ਨਹੀਂ। ਆਹ ਬਾਸ਼ ਨੇ ਕੰਮ ਬਹੁਤ ਖਰਾਬ ਕੀਤਾ, ਮਿਲ ਨਹੀਂ ਰਹੀ ਸੀ ਤੇ ਵੀ ਆਪਾਂ ਲੁਧਿਆਣੇ ਲੈ ਕੇ ਆਂਦੀ ਹੋਣਾ ਬੀਜੇ ਟਰੈਕਟਰਾਂ ਦੇ।
ਬੀਜੇ ਟਰੈਕਟਰ ਵਾਲੇ।
ਆ ਚੁੱਕੋ, ਇੱਥੇ ਪੈਣੀ ਸੀ।
ਬੀਜੇ ਬੀਜੇ ਜੀ।
ਆ ਲੈ, ਐਨ ਹੋ ਗਿਆ ਕਿ ਨੌਕਰੀ ਰਿਪੋਰਟਾਂ।
ਆਹੋ, ਉਹ ਨੰਬਰ ਸੀਗਾ ਉਹਦਾ।
ਲਓ ਵੀ ਮਿੱਤਰੋ, ਆਹ ਬੈਰਿੰਗ ਵੀ ਐਸ ਕੇ ਐਫ ਦਾ ਕੰਪਨੀ ਦਾ ਤੇ ਇੱਥੇ ਚੜੂਗੇ।
ਉਹ ਸਵੇਰੇ ਮੈਨੂੰ ਫੋਨ ਆ ਗਿਆ ਉਹਦਾ।
ਇੱਥੇ ਜਿਹੜਾ ਸ਼ਾਫਟ ਦਾ ਬੈਰਿੰਗ ਹੁੰਦਾ ਨਾ, ਉਹ ਤੇ ਵੱਡਾ ਪੈਂਦਾ ਹੁੰਦਾ ਬੈਰਿੰਗ ਇਹਦੇ ਨਾਲ, ਪਰ ਪੰਜਾਹ ਤਿਰਾਨਵੇਂ ਤੋਂ ਵੱਡਾ ਬੈਰਿੰਗ ਹੁੰਦਾ ਇੱਥੇ। ਚਲੋ ਆਹ ਮਿੱਤਰੋ, ਹੁਣ ਫਿਲਹਾਲ ਤਾਂ ਗੱਡਾ ਹੀ ਬਣਾਇਆ ਆਪਾਂ ਟੇਬਲ।
ਆ ਦਿੰਨਾ।
ਪਾਰਟ ਨੰਬਰ ਕਿੰਨਾ ਸੀ?
ਇੱਕ ਲੱਖ ਚਾਰ ਅੱਠ ਸੌ ਚਾਲੀ,
ਇੰਨਾ ਇੱਕ ਲੱਖ ਅੱਠ ਸੌ ਚਾਲੀ।
ਇੱਕ ਲੱਖ ਅੱਠ ਸੌ ਚਾਲੀ,
ਲਓ ਵੀ ਮਿੱਤਰੋ, ਜੇ ਆ ਬਾਸ਼ਾ ਤੁਹਾਨੂੰ ਨਹੀਂ ਮਿਲਦੀ, ਇਹਨਾਂ ਦਾ ਪਾਰਟ ਨੰਬਰ ਨੰਬਰ ਹੈਗਾ ਇੱਕ ਲੱਖ ਅੱਠ ਸੌ ਚਾਲੀ ਤੇ ਕਹਿ ਕੇ ਤਾਂ ਲੈ ਸਕਦੇ ਆ ਪਾਰਟ ਨੰਬਰ, ਠੀਕ ਹੈ ਜੀ।
ਸੌ ਚਾਲੀ। ਇੱਕ ਲੱਖ ਵੀਹ।
ਮਿੱਤਰੋ, ਇਹਨਾਂ ਕੰਪਨੀ ਦਾ ਬੈਰਿੰਗ ਐਸ ਕੇ ਐਫ ਦਾ ਪੰਜਾਹ ਤਿਰਾਨਵੇਂ ਚੱਲਾ ਸ਼ਾਫਟ ਤੇ।
ਚੱਕੂ ਛੜੀ ਦੇ।
ਤੇ
ਲੱਗਾ ਭਰਾਵਾ।
ਲਓ ਵੀ ਸ਼ਾਫਟ ਵੀ ਚੱਲ ਫਿੱਟ ਕਰਤੀ ਆਪਾਂ।
ਤੂੰ ਕਮਲੇ ਨਾ ਕਰਿਆ ਕਰ, ਕੰਮ ਕਰ ਲੈਣ ਹੋਇਆ ਕਰ ਉਹਨੂੰ।
ਓਕੇ, ਲਓ ਵੀ ਯੈਸ ਕਰਾਤੀ ਮਿੱਤਰੋ।
ਹਾਂ, ਤੇ ਪੇਂਟਰ ਸਾਹਿਬ ਜਾਣ ਦਾ ਟਾਈਮ ਆ।
ਸਾਡਾ ਆਉਣ ਦਾ ਟਾਈਮ ਆ ਤੇ ਹੁਣ ਪੇਂਟਰ ਦਾ ਜਾਣ ਦਾ ਟਾਈਮ ਆ। ਹੈਂ, ਕਰੋ ਗੱਲ।
ਨਹੀਂ, ਇਹ ਤੇਰਾ ਵੱਧ ਤੋਂ ਵੱਧ ਅੱਧਾ ਘੰਟਾ।
ਲੈ ਕੜਾ ਪਾ ਦੇ, ਹਾਈ ਲੋੜ ਆ।
ਵਾਹ, ਪਿੱਛੋਂ ਸਾਫ ਜੀ, ਧੋਣਾ ਤੇ ਨਹੀਂ ਇਹਨੂੰ।
ਕੱਲ ਕੱਲ ਤਸੱਲੀ ਦੇ ਨਾਲ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਵਿੱਚ ਨੂੰ ਮਾਰੇ ਸੱਟ ਮੋਹਨ ਕਰ ਥੋੜਾ ਹੋਰ, ਬਸ ਛੱਡ, ਬਸ ਬਸ ਪਾ।
ਬਾਕੀ ਨਿਬੜ ਗਿਆ ਮੇਰਾ, ਬਸ ਹੁਣ ਆ ਰਹਿ ਗਿਆ।
ਉਹ ਉਹ ਭਰਾਵਾ, ਤੁਸੀਂ ਉੱਥੇ ਸੈੱਟ ਗਏ ਸੀ, ਕਰਕੇ ਰੱਖਿਆ।
ਲੈ ਵੀ ਚੱਕ, ਹਾਈ ਲੋ ਕੜਾ
ਉਹ ਰਿੰਗ ਜਿਹਾ ਗਰਾਰੀ ਸੀ, ਗਰਾਰੀ।
ਆ ਨਹੀਂ ਆ ਹੀ ਦਿਖਾ ਦੇ।
ਧੋਣਾ ਤਾਂ ਨਹੀਂ ਉਹਨੂੰ? ਸਾਫ ਹੀ ਸੀ ਉਹ, ਸਾਫ ਹੀ ਸੀਗਾ।
ਹੈਂ, ਸਾਫ ਕਰ
ਮੈਂ ਕਿਹਾ ਓਕੇ ਆ। ਇਹਨੂੰ ਗਰੀਸ ਲਾਓ ਮਾੜਾ ਜੀ ਬੈਰਨ ਨੂੰ, ਤੀਹ ਦੋ ਸੌ ਪੰਜ ਨੂੰ। ਬਿਲਕੁਲ ਤੁਹਾਡਾ ਵਾ ਕੰਮ ਇਹੀ ਆ ਵੀ ਕੰਮ ਦੇਖੋ ਹੁੰਦਾ ਵੀ ਟਰੈਕਟਰ ਸਮਾਨ ਦੇਖੋ ਪੈਂਦਾ ਵੀ ਕਿਹੜਾ ਪਾਉਂਦੇ ਮਿਸਤਰੀ, ਹੈਨਾ?
ਮੋਟਰਸਾਈਕਲ ਤੋਂ ਕਿੱਥੇ ਡਿੱਗਣਾ, ਕਿੱਥੇ ਡਿੱਗਣਾ, ਜਾਂ ਸਾਨੂੰ ਇਹ ਪਤਾ ਵੀ ਕਿਹੜੇ ਬੰਨੇ ਤੋਂ ਤਿਲਕ ਕੇ ਡਿੱਗਣਾ, ਕਿਹੜੇ ਮੋੜ
ਹਾਂ,
ਹਾਂ
ਤੋਂ ਡਿੱਗਣਾ।
ਕਾ ਜਗ੍ਹਾ ਮੜਨ।
ਤੇ ਕਿੱਥੇ ਗੱਬ ਆ, ਕਿਤੇ ਕਿੱਥੇ ਰੇਤਾ ਆ।
ਹਾਂ, ਉਹ ਨਹੀਂ ਗੱਲ ਸੁਣਦਾ ਉਹ। ਉਹਨਾਂ ਮੇਰਾ ਬਲੌਗ ਖਰਾਬ
ਥੱਲੇ ਲਾ ਲੈਣਾ ਸੀ
ਬਸ
ਕਰੀ
ਗੁੜ ਦਾ ਗੁੜ
ਆ ਗਿਆ।
ਜਾਂਦਾ ਮੇਰਾ।
ਕੇ ਹੈ।
ਆ ਚੱਕ,
ਕਹਿੰਦਾ ਮੇਰਾ ਬਲੌਗ ਖਰਾਬ ਕਰੀ ਜਾਂਦਾ ਫੋਨ ਤੇ।
ਲਓ ਵੀ ਪਲੇਟ ਫਿੱਟ ਕਰੀਏ ਮਗਰਲੀ। ਆ ਚੱਕੋ, ਹੋ ਗਈ ਫਿੱਟ ਐਨ ਓਕੇ ਰਿਪੋਰਟ।
ਭਾਈ ਦੂਜੀ ਤੇ ਬੋਲਟ ਉੱਥੇ ਤੇ ਖੜੇ।
ਤੇ ਹੁਣ ਮਿੱਤਰੋ ਬੋਲਟ ਲਾ ਦਈਏ ਸਾਰੇ ਆਪਾਂ ਇਹਦੇ, ਐਨ ਘੇਰਾ ਫਿੱਟ ਕਰਕੇ ਤੇ ਫੇਰ ਲਾਉਂਦੇ ਪਲੇਟ ਮਗਰਲੀ ਸੀਲ ਵਾਲੀ।
ਯਾਰ ਆਹ ਦੇ ਰੱਖੇ ਮੈਂ ਆਹ
ਕਿੰਨੇ ਸੀ? ਪੰਜ ਸੀ,
ਠੀਕ ਹੈ, ਚਾਰ ਆ, ਪੰਜ ਕਿੰਨੇ?
ਪੰਜ।
ਆਹੋ, ਚਾਰ ਉਹ ਤੇ ਇੱਕ ਉਹਨੇ ਦੇਤਾ ਹੋਰ।
ਉਹ ਵੀ ਦੇਤੇ ਬੋਲਟ ਹੁਣ ਸਾਰੇ। ਹੂੰ
ਤੇ ਤੁਸੀਂ ਇਹੀ ਕਹਿੰਦੇ ਚਾਰ ਪੰਜ ਕਹਿੰਦਾ ਸੀ ਲਾਈ ਦਿੱਤੇ।
ਆਹੋ, ਬਸ ਉਹ ਜਿੰਨੇ ਆਪਣੇ ਘੱਟਦੇ ਸੀ ਪੂਰੇ ਹੋ ਜਾਣਗੇ, ਬਾਕੀ ਉਹ ਲੱਗ ਜਾਣੇ ਆਪਣੇ ਬੋਲਟ ਦੇ ਨਾਲ ਦੇ। ਲੋ ਵੀ ਘੇਰਾ ਕੱਸਣ ਲੱਗਾ, ਘੇਰਾ ਕੱਸ ਕੇ ਤੇ ਫਿਰ ਇਹਦੀ ਐਡਜਸਟਮੈਂਟ ਕਰਾਂਗੇ ਸ਼ਾਫਟ ਦੀ, ਠੀਕ ਹੈ ਜੀ।
ਪਤਾ ਲੱਗ ਜੂ ਦਾ।
ਲੋ ਜੀ ਮਿੱਤਰੋ, ਪੀਡੀਓ ਸ਼ਾਫਟ ਚੱਲੀ, ਓਕੇ ਜੀ। ਤੇ ਇਹਦੀਆਂ ਸੀਲਾਂ ਵੀ ਨਵੀਆਂ।
ਸਾਡਾ ਫੋਨ।
ਮੇਰਾ ਮੈਂ ਕੰਮ ਕਰ ਕਰ ਲਵਾਂ, ਫੋਨ ਕਰਨਾ ਪੁੱਤ ਇੱਕ।
ਮਾੜੇ ਚੱਕੇ ਇਧਰੋਂ
ਨਿਆਣਾ ਦਾ ਫੋਨ ਤਾਂ ਬਸ ਇੱਕ ਮਿੰਟ ਦਾ ਕੰਮ ਆ, ਫੋਨ ਆ ਫੋਨ ਹੀ ਬਸ।
ਚੱਕੋ।
ਮੈਨੂੰ ਦੇ ਦੇ ਨੰਬਰ।
ਤੂੰ ਵੀ ਬਣਾ ਲਈ
ਲਓ ਵੀ ਆ ਗਈ ਸ਼ਾਟ ਮੋਰਿਆਂ ਦੇ ਬੈਰਿੰਗ ਵਿੱਚ ਲੰਘਿਆ ਤੇ ਹੁਣ ਬੋਲਟ ਲਾਉਂਦੇ ਆਪਾਂ ਇਹਦਾ। ਬੋਲਟ ਲਿਆ ਵੀ ਚੱਕ ਕੇ।
ਹੁਣ ਇਹ ਵੀ ਦੇਖਦੇ ਹੋਣੇ।
ਲਓ ਵੀ ਆ ਸ਼ਾਫਟ ਦਾ ਲੱਗੇ ਆ ਆਪਾਂ ਬੋਲਟ ਕੱਸਣ ਤੇ ਲਓ ਟਿਊਬ ਲੱਗ ਰਹੀ ਆ
ਇਹਦਾ ਪਾ ਗੇਅਰ ਕਿੱਥੇ ਆ?
ਲੋਕ ਟਾਈਟ, ਜਿਹਨੂੰ ਆਪਾਂ ਕਹੀਏ ਚੂੜੀ ਟਾਈਟ ਇਹਨਾਂ ਹੋ ਜਾਂਦੀ ਮਿੱਤਰੋ, ਚੂੜੀ ਨਹੀਂ ਖੁੱਲਦੀ ਹੈਗੀ।
ਆ ਪਕੜਾ ਹੈ ਆ ਟੱਪ ਕੇ ਉੱਥੇ
ਠਾ ਠਾ ਮਿਸਤਰੀ ਲੱਗੇ ਆ, ਭਰਾ ਲੱਗਾ ਜੈਨ ਲਾਉਣ ਇਹਦਾ ਘੇਰੇ ਦਾ।
ਜੇ ਲਗਾਉਣੇ ਪੈਣੇ ਭਰਾਵਾ, ਤੁਸੀਂ ਤਾਂ ਹੁਣੇ ਭੈਣ ਬਾਰਾਂ ਦਿਨ ਹੋ ਗਏ ਟਰੈਕਟਰ ਖੋਲ੍ਹੇ ਤੇ।
ਹਾਂ ਹੈ ਬਾਰਾਂ ਦਿਨ ਮੇਰੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਤੇਰਾ ਖਲਾਰਾ ਪਿਆ ਘਰ ਦੇ ਵਿੱਚ, ਇੰਨਾ ਟਰੈਕਟਰ ਖਿਲਰਿਆ ਪਿਆ ਹੈ, ਮੇਰਾ ਤਿੰਨ ਚਾਰ ਮਹੀਨੇ ਲੱਗਣਗੇ। ਰੰਗ ਕਰਨ ਵਾਲੇ ਨੇ ਸੱਦਿਆ ਆ ਮਿੱਤਰੋ, ਰੰਗ ਕਰਨ ਵਾਲਾ ਹੈ ਹੀ ਬਹੁਤ ਠੰਡਾ ਆ। ਲੈ ਹੁਣ ਫੇਰ ਘਰ ਨੂੰ ਦੌੜ ਗਿਆ। ਮੇਰੇ ਹਿਸਾਬ ਨਾਲ ਇਹਨੂੰ ਤਾਂ ਲਾਉਣਗੇ ਦੋ ਤਿੰਨ ਮਹੀਨੇ।
ਜਾ ਜਾ ਦੇ ਪਿਆ।
ਕੀ ਚਲੋ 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 ਚਲੋ। ਲਓ ਵੀ ਮਿੱਤਰੋ, ਸ਼ਾਫਟ ਦਾ ਬੋਲਟ ਕੱਸੀ ਹੁਣ ਆਪਾਂ, ਉਧਰੋਂ ਰੈਂਚ ਲੱਗੂਗਾ, ਰੈਂਚ ਨਾਲ ਫੜਦੇ ਤੇ ਆਪਾਂ ਇਧਰੋਂ ਬੜੀ ਰੜ ਨਾਲ ਕੱਸਦੇ ਆਂ। ਲਓ ਵੀ ਪੈਂਹਠ ਦੇ ਜੜ ਤੇ ਕੋਕੇ ਇਹ ਨੋਕੇ ਰਿਪੋਰਟਾਂ। ਤੇ ਹੁਣ ਚੱਲਾਂ ਆਪਣਾ ਗੇਟ ਆਪਾਂ। ਤਾਰਾਂ ਤੁਰਾਂ ਮਿੱਤਰੋ ਨਵੀਆਂ ਪਾਤੀਆਂ ਹਾਈਲੋ ਦੀਆਂ। ਲਓ ਬਈ ਜੈਨ ਜੋਨ ਦੀ ਹੋਈ ਜਾਂਦੀ ਇਹਦੀ, ਜੈਨ ਜੋਨ ਲੱਗ ਗਿਆ ਮਿੱਤਰੋ ਗੇਅਰ ਬਾਕਸ ਨੂੰ। ਤੇ ਸ਼ੇਰਾ ਭਰਾ ਪਹੁੰਚਿਆ ਤੇ ਰਾਤ ਨੂੰ ਗਿਆਰਾਂ ਵਜੇ ਭਾਈ ਦਾ ਗੇਅਰ ਬੰਦ ਸੀ ਅਰਜਨ ਦਾ। ਸਮਾਨ ਸਾਡਾ ਰਹਿ ਗਿਆ ਮਿੱਤਰੋ ਭਾਈ ਦੇ ਘਰੇ, ਥੋੜ੍ਹਾ ਜਿਹਾ ਕਰਾੜ ਰਹਿ ਗਈ ਸੀ, ਇੱਕ ਤੈਲਕੀ ਦੀ ਕਲੱਚ ਕਰਨ ਵਾਲੀ ਨਾ, ਦੋ ਸਮਾਨ ਰਹਿ ਗਏ ਸੀਗੇ, ਵਿਚਾਰਾ ਫੜਾਉਣ ਆਇਆ ਆਪਾਂ ਨੂੰ।
ਹਾਂਜੀ ਹਾਂਜੀ।
ਤੇ ਚਾਹ ਆ ਗਈ ਆ, ਚਾਹ ਪੀਣ ਲੱਗੇ ਮਿੱਤਰੋ। ਚਾਹ ਦੇ ਉਹ ਸਾਡਾ ਬੰਦਾ ਪਤਾ ਨੀ ਕਿੱਥੇ ਚਲਾ ਗਿਆ, ਕਿੱਥੇ ਗਿਆ?
ਚਾਹ ਪਿੰਨੀਆਂ ਲੈਣੇ।
ਓ ਬਿੱਟੇ, ਓ ਬਿੱਟੇ,
ਨਿਸ਼ਾਨ ਤੇ ਹੈਗਾ ਬੱਟਾ ਜੀ।
ਓ ਚਾਹ ਆ ਗਈ ਆ ਤੇ ਲੱਡੂ ਲੁੱਡੂ ਲੈ ਆ। ਉਹ ਲੱਡੂ ਲੈ ਕੇ ਆਉਣ ਲੱਗਾ ਮਿੱਤਰੋ। ਹਾਂ, ਉਹ ਪਾਣੀ ਪੂਣੀ ਲੈ ਕੇ ਆਉਂਦਾ। ਵੀ ਸਾਡਾ ਘਰ ਵਾਂਗੂ ਹੀ ਕੰਮ ਚੱਲਦਾ ਸਾਡਾ, ਕੋਈ ਮਿਸਤਰੀ ਜਾਂ ਕੋਈ ਗਾਹਕ ਗੂਕ ਵਾਲਾ ਕੰਮ ਹੈ ਨਹੀਂਗਾ ਕਿ ਨਹੀਂ, ਸਾਡੇ ਆਪਣੇ ਭਰਾ ਆ ਇਹ।
ਹੋਰ ਆਪਣਾ
ਚੀਜ਼ ਖਾਣੀ ਪੀਣੀ ਆ ਮੰਗ ਕੇ ਲੈ ਲਈਦੀ ਆ।
ਹਾਂ
ਹਾਂਜੀ, ਕਿਉਂ ਬਿੱਟੇ ਭਾਜੀ, ਕੋਈ ਸੰਗਤ ਆਪਣੇ ਘਰ ਬੈਠੇ ਅਸੀਂ।
ਇਹਦੇ ਨਾਲ ਦਾ ਨਾਟਕ ਪਿਆ ਇੱਕ ਆਪਣਾ।
ਆ ਗਈ ਘੜੀ ਜੋੜਨ ਦੀ ਤੇ ਕੱਢੀਏ ਮੋਹਰਾ ਘੋੜੀ।
ਆਈ ਸੀ ਮਸੀਂ ਘੜੀਏ।
ਵਾਹ ਚੱਕ ਮਿੱਤਰੋ, ਆ ਗਈ ਇੱਥੇ ਤੇ ਬਿੱਟਾ ਭਰਾ ਪਿੱਛੇ ਟਰੈਕਟਰ ਤੇ ਖੜ ਗਿਆ। ਓਕੇ ਆ ਜੀ, ਚਲੋ ਜੀ, ਲਓ ਭਾਈ ਧੱਕਾ ਇੱਧਰੋਂ। ਲਓ ਜੀ ਸੱਜਣੋ, ਥੋੜਾ ਜਿਹਾ ਵੇਟ ਕਰਿਓ ਤੇ ਆਪਾਂ ਹੁਣ ਟਰੈਕਟਰ ਜੋੜ ਲਈਏ। ਕਿਉਂ ਸ਼ੇਰੇ ਭਾ?
ਜੀ ਸਰ।
ਹਾਂ। ਘਰ ਢਾਈ ਫੁੱਟ ਐਨ।
ਹਾਂ ਹਰਸ਼ਲ।
ਲਓ ਵੀ, ਤੇ ਇੱਧਰ ਲਾ ਬੰਦਾ ਜੈਨ ਲਾਉਣਾ ਆਪਾਂ।
ਭਾਈ ਦੇਖ ਮੁੰਡਾ ਕੌਣ ਨਹੀਂ ਨਹੀਂ ਕੌਣ ਦੇ ਮੁੰਡਾ।
ਮਿੱਤਰੋ, ਆਪਾਂ ਵੀ ਜੈਨ ਨਵਾਂ ਹੀ ਪਾਈਦਾ ਜਦੋਂ ਕਲੱਚ ਕਰੀਦਾ ਟਰੈਕਟਰ ਨਾ, ਇਹ ਨਵਾਂ ਹੀ ਪਾਉਣਾ ਆਪਾਂ। ਇੱਥੋਂ ਪਾਣੀ ਪੂਣੀ ਬਹੁਤ ਜਾਂਦਾ ਕਲੱਚ ਤੋਂ ਨਾ, ਕਈ ਵਾਰ ਕਲੱਚ ਜੋੜ ਜਾਂਦਾ ਟਰੈਕਟਰ ਦਾ। ਭਰਾ ਲੱਗਾ ਲਾਉਣ ਆਪਣੇ ਆ ਜੈਨ ਤੇ ਕਹਿੰਦਾ ਮੈਂ ਚੱਲ ਲਾ ਨਾ, ਤੁਸੀਂ ਇੱਧਰ ਕੰਮ ਨਿਬੇੜੋ। ਤੇ ਇਹ ਰਗੜ ਕੇ ਐਨ ਚੰਗੀ ਤਰ੍ਹਾਂ ਮਿੱਤਰੋ ਜੈਨ ਜ਼ਰੂਰ ਪਾ ਕਰੋ, ਕਿਉਂਕਿ ਇਹਦੇ ਕਾਰਨ ਨਾ ਪਾਣੀ ਜਦੋਂ ਪੈ ਜਾਂਦਾ ਕਲੱਚ 'ਚ, ਕਲੱਚ ਪਲੇਟ ਜੋੜਨ ਲੱਗ ਪੈਂਦੀ ਆ, ਫਿਰ ਗੇਅਰ ਨਹੀਂ ਪੈਂਦਾ ਹੈਗਾ, ਨਾ ਹੀ ਟਰੈਕਟਰ ਰੁਕਦਾ ਫਿਰ।
ਥੱਲੇ ਛਤਰੀ ਦੀ।
ਮਗਰੋਂ ਹੂੰ
ਟਿੱਪਰ ਵੀ ਖੜ ਜਾਂਦਾ ਸਾਈਡ ਤੇ ਹੋ ਕੇ ਭੈਣ ਚੋਦ ਟਰੈਕਟਰ ਆਉਂਦਾ।
ਹੂੰ
ਹਾਰਨ ਇਦਾਂ ਦੇ ਲਾਏ ਸੀ ਭੈਣ ਚੋਦ।
ਕਿੱਥੇ ਕਿੱਥੇ ਟਰੈਕਟਰ ਤੇ?
ਹੋਰ।
ਗੱਲਾਂ ਹੀ ਹੁੰਦੀਆਂ।
ਅੱਛਾ,
ਹੌਸਲਾ।
ਹੌਸਲਾ ਹੀ ਆ ਵੀ। ਲੋ ਵੀ ਬਿੱਟਾ ਭਰਾ ਬਿਠਾਲਤਾ ਗਾਡਰ ਦੇ ਪਿੱਛੇ। ਤੇ ਮਿੱਤਰੋ ਆ ਗਈ ਆ ਜੋੜਨ ਦੀ ਘੜੀ, ਤੇ ਹੁਣ ਆਪਾਂ ਜੋੜੀ ਆ ਉਹ ਜਿਹੜੀਆਂ ਨਾ ਦੋ ਦੂਜੀਆਂ ਸ਼ਾਫਟਾਂ, ਉਹ ਪਲੇਟਾਂ ਵਿੱਚ ਪੈਣੀਆਂ ਤੇ ਫਿਰ ਇਹਨੇ ਜੋੜਨਾ।
ਹਾਂ ਨਹੀਂ ਮੈਂ ਆਪਣਾ
ਬੜਾ ਨੀਵਾਂ ਕਰ ਬਿੱਟੇ ਬਾਈ।
ਕਾਂਚ ਕਮੜੇ।
ਲੋ ਵੀ ਮਿੱਤਰੋ, ਜੋੜ ਕੇ ਆਪਾਂ ਮਿਲਦੇ ਹਾਂ। ਲੋ ਵੀ ਦੋਸਤੋ, ਕਰਤਾ ਪੇਂਟ ਨੂੰ ਪੈਰਾਂ ਤੇ ਖੜਾ ਤੇ ਇਹਨੂੰ ਓਕੇ ਆ। ਮਿੱਤਰੋ, ਰੰਗ ਕਰਨਾ ਟਰੈਕਟਰ ਨੂੰ, ਹੁਣ ਰੰਗ ਵਾਲੀ ਦੀ ਵਾਰੀ ਆ। ਸਾਡਾ ਜਿੰਨਾ ਵੀ ਸੀਗਾ ਧਾਮਾ ਝਾਮਾ ਸਾਰਾ ਕੁਝ ਫਿੱਟ ਕਰਤਾ, ਓਕੇ ਜੀ। ਤੇ ਆਹ ਟੈਂਕੀ ਆਪਾਂ ਲਾਉਣੀ ਆ ਇੱਥੇ, ਫੈਟਿੰਗ ਕਰਨੀ ਆ, ਡਿਜ਼ਾਈਨਿੰਗ ਕਰਕੇ ਲਾਵਾਂਗੇ, ਫਿੱਟ ਕਰਾਂਗੇ। ਧੱਕਾ ਲਾ ਕੇ ਟਰੈਕਟਰ ਨੂੰ ਸਾਈਡ ਤੇ ਕਰੀਏ। ਤੇ ਇਹਦੀ ਵੀਡੀਓ ਆਪਾਂ ਜਦੋਂ ਰੰਗ ਹੋ ਗਿਆ ਉਦੋਂ ਵੀ ਪਾਵਾਂਗੇ ਟਰੈਕਟਰ ਦੀ, ਜਦੋਂ ਰੰਗ ਕਰਤਾ ਨਾ ਪੇਂਟਰ ਨੇ ਐਨ ਤਿਆਰ ਕਰਤਾ, ਕਿਉਂਕਿ ਫਿੱਟ ਵੀ ਅਸੀਂ ਕਰਨਾ ਹੋਣਾ ਰੰਗ ਜਦੋਂ ਫਿਟਿੰਗ ਕਰਨੀ ਹੈ ਟਰੈਕਟਰ ਦੀ, ਤੇ ਫਿਟਿੰਗ ਵੀ ਆਪਾਂ ਹੀ ਕਰਨੀ ਹੈ ਇਹਦੀ। ਜਿੰਨਾ ਸਮਾਨ ਲਾਇਆ ਫਿੱਟ ਕਰਾਂਗੇ। ਤੇ ਬਾਕੀ ਬਲੌਗ ਵੇਖਣਾ ਇਹਦਾ ਰੰਗ ਕੀਤੇ ਦਾ, ਤੇ ਮਿੱਤਰੋ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਸਾਡਾ ਬਲੌਗ ਕਿੱਦਾਂ ਤੁਹਾਨੂੰ ਲੱਗਦੇ ਆ ਤੇ ਲਾਈਕ ਤੇ ਕਮੈਂਟ ਜਰੂਰ ਕਰਕੇ ਦੱਸਿਓ, ਠੀਕ ਹੈ ਜੀ। ਤੇ ਮਿਲਦੇ ਆ ਮਿੱਤਰੋ ਨੈਕਸਟ ਬਲੌਗ ਵਿੱਚ। ਓਕੇ, ਧੰਨਵਾਦ।